ਮਾਪਿਆਂ ਦੀ ਪੁੱਤ ਵੀਰ ਦਾ ਭਤੀਜਾ ਮੇਰਾ ਨੌ ਮਾਪਿਆਂ ਦੀ। ਸਿੱਧੂ ਆ ਗਿਆ ਬਾਪ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ। ਸਿੱਧੂ ਆ ਗਿਆ ਬਾਪ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ। ਦੇ ਵਿੱਚੋਂ ਆਇਆ ਇੱਕ ਵੀਰ ਰੱਬ ਨੇ ਦਿੱਤਾ, ਇੱਕ ਖੇਡਦਾ ਚਰੀ ਦੇ ਵਿੱਚੋਂ ਜਾਇਆ। ਪੰਜੂ ਪੌੜੀਆਂ ਚ ਵਾਰ ਟੱਪ ਜਾਵਾਂ, ਟੱਪ ਕੇ ਭਤੀਜੇ ਨੂੰ। ਪੰਜ ਪੌੜੀਆਂ ਚ ਵਾਰ ਟੱਪ ਜਾਵਾਂ, ਟੱਪ ਕੇ ਭਤੀਜੇ।
ਪੰਜਾਬੀ ਸੱਭਿਆਚਾਰ ਮੁਤਾਬਕ, ਜਿਵੇਂ ਸਾਡੇ ਪੰਜਾਬੀ ਕਲਚਰ ਦੇ ਮੁਤਾਬਕ ਜਦੋਂ ਸਾਡੇ ਖੁਸ਼ੀ ਆਉਂਦੀ ਹੈ ਘਰੇ ਅਸੀਂ ਨਿੰਮ ਬੰਨ੍ਹਦੇ ਹਾਂ, ਉਸੇ ਤਰ੍ਹਾਂ ਹੀ ਅੱਜ ਅਸੀਂ ਨਵੇਂ ਘਰੇ ਵੀ ਬੰਨ੍ਹਿਆ, ਸਮਾਧ 'ਤੇ ਬੰਨ੍ਹਿਆ ਅਤੇ ਇੱਥੇ ਨਵ ਪੁਰਾਣੇ ਘਰੇ ਵੀ ਨਿੰਮ ਬੰਨ੍ਹ ਕੇ ਰਸਮ ਪੂਰੀ ਕੀਤੀ ਹੈ ਅਤੇ ਅਸੀਂ ਬਹੁਤ ਖੁਸ਼ ਹਾਂ। ਸਾਡੀਆਂ ਮਾਵਾਂ ਭੈਣਾਂ ਨੇ ਗੀਤ ਗਾ ਕੇ ਖੁਸ਼ੀ ਮਨਾਈ ਅਸੀਂ।
ਅੱਛਾ ਪਾਲੀ, ਅ, ਵਾ- ਵਾਪਸੀ ਵਾਸਤੇ ਬੜੇ ਜਿਹੜੇ ਗੀਤ ਵੀ ਗਾਏ ਆ, ਲੱਡੂ ਵੀ ਵੰਡਤੇ, ਸਿੱਧੂ ਦੀ ਵਾਪਸੀ ਹੋਈ ਹੈ, ਜਵਾਬ ਕੀ ਦਵੋਗੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸੋਚਿਆ ਸੀ ਵੀ ਸਿੱਧੂ ਨਹੀਂ ਆਉਂਦਾ ਮੁੜ ਕੇ?
ਉਸ ਪਰ ਨਹੀਂ, ਉਹ ਤਾਂ ਭੁੱਲ ਜਾਣ ਵੀ ਉਹ ਤਾਂ ਬਾਈ ਨੇ ਵੀ ਕਿਹਾ ਸੀ ਵੀ ਭੁੱਲ ਜਾਓ ਤੁਸੀਂ, ਅਤੇ ਬਾਈ ਨੇ ਬਾਈ ਆਇਆ ਦੁਬਾਰੇ ਅਤੇ ਅਸੀਂ ਬਹੁਤ ਖੁਸ਼ ਹਾਂ ਅਤੇ ਅਸੀਂ ਉਸ ਅਕਾਲ ਪੁਰਖ ਦਾ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਖੁਸ਼ੀਆਂ ਵਾਪਸ ਲੈ ਕੇ ਆਂਦੀਆਂ ਇਸ ਪੁਰਾਣੇ ਘਰੇ ਹਵੇਲੀ ਦੇ ਵਿੱਚ, ਅਤੇ ਅਸੀਂ ਬਹੁਤ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਅਤੇ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਇਸ ਦਿਨ ਦੀ ਜੀ।
ਹੈਲੋ ਬਾਈ, ਹਾਂ ਬਾਈ, ਹਾਂ ਬਾਈ, ਉਹ ਮੈਂ ਦੂਜੇ ਤੇ ਆਇਆ ਹੋਊਗਾ ਨਾ ਮੇਰਾ, ਠੀਕ
ਬਹੁਤ ਖੁਸ਼ੀ ਹੈ ਸਿੱਧੂ ਬਾਹਲੀ ਖੁਸ਼ੀ ਅੱਜ।
ਹੈ? ਅੱਛਾ,
ਮੈਂ ਤਾਂ ਲੰਬੇ ਸਮੇਂ ਬਾਅਦ ਸਿੱਧੂ ਦੇ ਪੁਰਾਣੇ ਘਰ ਦੇ ਵਿੱਚ ਵੀ ਰੌਣਕਾਂ ਲੱਗੀਆਂ ਨੇ।
ਅੱਜ ਨਿੰਮ ਵੀ ਬੰਨਤਾ, ਲੱਡੂ ਵੀ ਵੰਡਤਾ ਤੇ ਸਿੱਧੂ ਦੀ ਅ, ਮਤਲਬ ਦੇਖ ਲਿਆ ਛੋਟਾ ਸਿੱਧੂ ਤੁਸੀਂ, ਕਿਵੇਂ ਲੱਗਦਾ? ਫੋਟੋਆਂ ਦੇਖੀਆਂ ਹੈ?
ਉਹੀ ਉਵੇਂ ਲੱਗਦਾ ਜਮਾਂ ਵੀ ਉਹੀ ਹੈ।
ਅੱਛਾ।
ਵੀਰੇ ਵੰਡ ਦੇ।